ਜਿਹੜਾ ਕਿ ਫੈਸਲਾ ਸੁਣਾ ਦਿੱਤਾ ਗਿਆ। ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਇਕੱਤਰਤਾ ਹੋਈ ਹੈ, ਜਿਸ ਦੇ ਵਿੱਚ ਸਰਬਸੰਮਤੀ ਨਾਲ ਫੈਸਲਾ ਲਿਆ ਗਿਆ ਕਿ 15 ਦਿਨਾਂ ਦੇ ਲਈ ਤਨਖਾਹੀਆ ਕਰਾਰ ਕਰ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਨੂੰ। ਪੇਸ਼ ਹੋਣ ਦੇ ਲਈ ਕਿਹਾ ਗਿਆ, ਜਦ ਤੱਕ ਪੇਸ਼ ਨਹੀਂ ਹੁੰਦੇ ਆਪਣੇ ਗੁਨਾਹਾਂ ਦੀ ਮੁਆਫੀ ਨਹੀਂ ਮੰਗਦੇ। ਗੁਨਾਹ ਸ਼ਬਦ ਵੀ ਵਰਤੇ ਗਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਜੀ
ਪਰਮ, ਬਿਲਕੁਲ ਜਿਸ ਤਰੀਕੇ ਨਾਲ ਵੇਖ ਰਹੇ ਹੋ ਕਿ ਲੰਮੇ ਸਮੇਂ ਤੋਂ ਇੰਤਜ਼ਾਰ ਹੋ ਰਿਹਾ ਸੀ, ਕਿਉਂਕਿ ਸਿੰਘ ਸਾਹਿਬਾਨ ਵੱਲੋਂ ਜਿਹੜਾ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਣੀ ਸੀ ਤੇ ਉਸ ਤੋਂ ਬਾਅਦ ਜਿਹੜਾ ਇੱਕ ਫੈਸਲਾ ਸਾਹਮਣੇ ਆਉਣਾ ਸੀ, ਪਰ ਸੁਖਬੀਰ ਸਿੰਘ ਬਾਦਲ ਪੇਸ਼ ਨਹੀਂ ਹੋਏ। ਉਸ ਕਰਕੇ ਜਿਹੜਾ ਅੱਜ ਸਿੰਘ ਸਾਹਿਬ ਨੇ ਜਿਹੜਾ ਇਹਨੂੰ 15 ਦਿਨ ਦਾ ਟਾਈਮ ਦੇ ਦਿੱਤਾ ਗਿਆ ਤੇ ਨਾਲ ਨਾਲ 15 ਦਿਨ ਲਈ ਤਨਖਾਹੀਆ ਲਗਾ ਦਿੱਤਾ ਗਿਆ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹ ਆਪਣੀ ਜਿਹੜੀ ਆ ਪ੍ਰਧਾਨਗੀ ਨੂੰ ਛੱਡ ਕੇ ਅਤੇ ਸਾਦੇ ਤੌਰ ਤੇ ਨਿਮਰਤਾ ਨਾਲ ਗੁਰੂ ਘਰ ਵਿੱਚ ਨਤਮਸਤਕ ਹੋਣ ਅਤੇ ਗੁਰੂ ਸਾਹਮਣੇ ਆਣ ਕੇ ਪੱਲਾ ਪਾ ਕੇ ਮਾਫੀ ਮੰਗਣ। ਪਰ ਉਸ ਚੀਜ਼ ਨੂੰ ਲੈ ਕੇ ਜਿਹੜਾ ਵਾ ਅੱਜ ਜਿਸ ਤਰੀਕੇ ਨਾਲ ਵੇਖ ਰਹੇ ਸੀ ਕਿ ਸਵੇਰ ਤੋਂ ਹੀ ਜਿਹੜੀਆਂ ਕਿ ਪਿਛਲੇ ਲੰਮੇ ਸਮੇਂ ਤੋਂ ਜਿਹੜਾ 30 ਤਰੀਕ ਦਾ ਇੰਤਜ਼ਾਰ ਹੋ ਰਿਹਾ ਸੀਗਾ ਕਿ ਇੱਥੇ ਅੱਜ ਫੈਸਲਾ ਸੁਣਾਇਆ ਜਾਏਗਾ, ਸਿੰਘ ਸਾਹਿਬ ਜਿਹੜੇ ਆ ਫਿਰ ਫੈਸਲਾ ਸੁਣਾਉਣਗੇ, ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਸਜ਼ਾ ਲਗਾਈ ਜਾਊਗੀ।
ਜੀ
ਪਰ ਜਿੱਥੇ ਵੇਖਿਆ ਕਿ ਅੱਜ ਉਹ ਪੇਸ਼ ਨਹੀਂ ਹੋਏ, ਇਸ ਕਰਕੇ ਉਹਨਾਂ ਨੂੰ 15 ਦਿਨ ਦਾ ਟਾਈਮ ਹੋਰ ਦੇ ਦਿੱਤਾ ਗਿਆ। ਪਰ ਨਾਲ ਨਾਲ ਇਹ ਵੀ ਗੱਲ ਸਖਤੀ ਨਾਲ ਕਿਹਾ ਗਿਆ ਕਿ ਜਿਹੜੇ ਪਹਿਲਾਂ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਇਹ ਗਲਤੀਆਂ ਕਿਹਾ ਜਾਂਦਾ ਸੀ, ਪਰ ਉਹਨਾਂ ਨੂੰ ਗੁਨਾਹ ਕਿਹਾ ਗਿਆ ਕਿ ਜਿਹੜੇ ਤੁਸੀਂ ਗੁਨਾਹ ਕੀਤੇ ਨੇ ਉਹਨਾਂ ਦੀ ਮਾਫੀ ਮੰਗਣੀ ਪਵੇਗੀ।
ਜੀ ਬਿਲਕੁਲ
ਕਿਉਂਕਿ ਜਿਸ ਤਰੀਕੇ ਨਾਲ ਆਪਾਂ ਸੰਗਤਾਂ ਦਾ ਇਸ ਚੀਜ਼ ਦਾ ਵੱਡੀ ਗੱਲ ਸੀਗੀ ਕਿ ਇਸ ਚੀਜ਼ ਦੀ ਮੰਗ ਸੀਗੀ ਵੀ ਗੁਨਾਹ, ਪਰ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਇਸ ਚੀਜ਼ ਨੂੰ ਗਲਤੀਆਂ ਕਹਿੰਦੀ ਸੀ। ਪਰ ਜਿਹੜਾ ਅੱਜ ਜਿਹੜਾ ਸਿੰਘ ਸਾਹਿਬ ਨੇ ਮੋਹਰ ਲਗਾ ਦਿੱਤੀ ਆ ਕਿ ਉਹਨਾਂ ਨੇ ਗਲਤੀਆਂ ਨੂੰ ਬਦਲ ਸ਼ਬਦ ਨੂੰ ਬਦਲ ਕੇ ਗੁਨਾਹ ਕਹਿ ਦਿੱਤਾ ਕਿ ਤੁਹਾਡੇ ਵੱਲੋਂ ਜਿਹੜੇ ਗੁਨਾਹ ਕੀਤੇ ਗਏ ਨੇ ਉਹਨਾਂ ਦੀਆਂ ਮਾਫੀ ਮੰਗੀ ਜਾਵੇ ਅਤੇ 15 ਦਿਨ ਲਈ ਜਿਹੜਾ ਤਨਖਾਹੀਆ ਲਗਾ ਦਿੱਤਾ ਗਿਆ। ਪਰ ਕਿਤੇ ਨਾ ਕਿਤੇ ਪਰਮ, ਜਿੱਥੇ ਗੱਲ ਕੀਤੀ ਹੈ ਕਿ ਜਿਹੜੇ ਸਿੱਖ ਜਗਤ ਵਿੱਚ ਨਾਨਕ ਨਾਮ ਲੇਵਾ ਸੰਗਤਾਂ ਨੇ, ਉਹਨਾਂ ਦੀਆਂ ਇੱਥੇ ਬੜੀਆਂ ਉਮੀਦਾਂ ਨੇ ਅਕਾਲ ਤਖਤ ਸਾਹਿਬ ਤੇ, ਉਹ ਅਕਾਲ ਤਖਤ ਸਾਹਿਬ ਨੂੰ ਆਪਣੀ ਸੁਪਰੀਮੋ ਗਿਣਦੇ ਨੇ ਤੇ ਉਹ ਕਿਤੇ ਨਾ ਕਿਤੇ ਵੇਖਦੇ ਨੇ ਕਿ ਅਕਾਲ ਤਖਤ ਸਾਹਿਬ ਤੋਂ ਜਿਹੜੇ ਸਿੱਖ ਜਗਤ ਲਈ ਇੱਕ ਵਧੀਆ ਸਪਸ਼ਟ ਫੈਸਲੇ ਹੁੰਦੇ ਨੇ, ਜਿਸ ਦੇ ਲਈ ਸਿੰਘ ਜਿਹੜੇ ਨੇ, ਸਿੱਖ ਜਿਹੜੇ ਨੇ, ਉਹ ਬਿਲਕੁਲ ਤਿਆਰ ਬਰ ਤਿਆਰ ਖੜੇ ਹੁੰਦੇ ਨੇ ਕਿ ਜੋ ਅਕਾਲ ਤਖਤ ਸਾਹਿਬ ਤੋਂ ਹੁਕਮ ਆਏਗਾ ਉਸ ਨੂੰ ਸਿਰ ਮੱਥੇ ਮੰਨਿਆ ਜਾਏਗਾ, ਭਾਵੇਂ ਉਹ ਕੋਈ ਵੀ ਇਨਸਾਨ ਹੋਵੇ। ਪਰ ਅੱਜ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਸੱਦਿਆ ਗਿਆ ਸੀ, ਪਰ ਜਿਸ ਤਰੀਕੇ ਨਾਲ ਉਹ ਨਹੀਂ ਪਹੁੰਚੇ, ਉਸ ਤਰੀਕੇ ਨਾਲ ਉਹਨਾਂ ਵੱਲੋਂ ਅੱਜ ਜਿਹੜਾ ਸਿੰਘ ਸਾਹਿਬਾਨਾਂ ਵੱਲੋਂ ਫੈਸਲਾ ਕਿ 15 ਦਿਨ ਲਈ ਇਹਨਾਂ ਨੂੰ ਟਾਈਮ ਦੇ ਕੇ ਨਾਲ ਤਨਖਾਹੀਆ ਲਗਾ ਦਿੱਤਾ ਗਿਆ। ਪਰ ਇਹ ਜਿਹੜਾ ਹੱਲੇ ਵੀ ਇਹ ਕਿਤੇ ਨਾ ਕਿਤੇ ਜਿਹੜਾ ਪੈਂਡਿੰਗ ਹੈ ਕਿ ਪੰਜ ਸਿੰਘ ਸਾਹਿਬਾਨਾਂ ਦਾ ਅਗਲਾ ਫੈਸਲਾ ਕੀ ਹੋਊਗਾ ਜਦੋਂ ਸੁਖਬੀਰ ਸਿੰਘ ਬਾਦਲ ਸਾਹਮਣੇ ਆਉਣਗੇ। ਜੀ ਪਰਮ,
ਜੀ ਬਿਲਕੁਲ। ਹਾਲਾਂਕਿ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਕਿ ਪੇਸ਼ ਹੋ ਕੇ ਆਪਣੇ ਗੁਨਾਹਾਂ ਦੀ ਮਾਫੀ ਮੰਗਣ ਤੇ ਉਸ ਕਾਰਜਕਾਲ ਦੇ ਵਿੱਚ ਅਗਰ ਅਸੀਂ ਗੱਲ ਕਰੀਏ 2007 ਤੋਂ ਲੈ ਕੇ 2017 ਤੱਕ ਡਿਪਟੀ ਮੁੱਖ ਮੰਤਰੀ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ। ਉਹਨਾਂ ਦੇ ਕਾਰਜਕਾਲ ਦੇ ਵਿੱਚ ਜਿਹੜੀ ਕਿ ਗਲਤੀਆਂ ਹੋਈਆਂ, ਜਿਹੜੇ ਕਿ ਬੇਅਦਬੀਆਂ ਹੋਈਆਂ, ਜਿਨ੍ਹਾਂ ਨੂੰ ਹਲਕੇ ਦੇ ਵਿੱਚ ਲਿਆ ਗਿਆ, ਸਿੱਖ ਸੰਗਤਾਂ ਨੂੰ ਕਾਫੀ ਢਾਹ ਲੱਗੀ ਹੈ, ਸਿੱਖ ਪੰਥ ਨੂੰ ਕਾਫੀ ਢਾਹ ਲੱਗੀ ਹੈ। ਤੇ ਜਿਹੜੇ ਉਸ ਵੇਲੇ ਮੌਜੂਦ ਜਿਹੜੇ ਕਿ ਕੈਬਨਿਟ ਮੰਤਰੀ ਸਨ ਉਹਨਾਂ ਦੇ ਨਾਲ ਉਹਨਾਂ ਦੇ ਲਈ ਵੀ ਕਿਹਾ ਗਿਆ ਕਿ ਉਹ ਵੀ ਮੁਆਫੀ ਮੰਗਣ, ਜਿਹੜੇ ਕਿ ਉਸ ਸਮੇਂ ਬੇਅਦਬੀਆਂ ਹੋਈਆਂ।
ਜਿਸ ਤਰੀਕੇ ਨਾਲ ਪਹਿਲਾਂ ਆਪਾਂ ਬਾਗੀ ਧੜੇ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਪਹਿਲਾਂ ਹੀ ਇੱਕ ਆਪਣੀ ਜਿਹੜੀ ਆ ਜਾਚਨਾ, ਜਿਹੜੀ ਆ ਐਪਲੀਕੇਸ਼ਨ ਜਾਚਨਾ ਜਾ ਦਿੱਤੀ ਗਈ ਸੀ, ਮਾਫੀ ਜਾਚਨਾ ਪੇਸ਼ ਕੀਤੀ ਗਈ ਸੀ ਅਕਾਲ ਤਖਤ ਸਾਹਮਣੇ ਕਿ ਜਦੋਂ ਇਹ ਸਾਰੀਆਂ ਹੁੰਦੀਆਂ ਨੇ, ਬੇਅਦਬੀਆਂ ਹੁੰਦੀਆਂ ਨੇ, ਚਾਹੇ ਬਰਗਾੜੀ ਕਾਂਡ ਹੁੰਦਾ ਹੈ, ਉਦੋਂ ਵਿੱਚ ਸਾਰੇ ਜਿਹੜੇ ਇੱਕ ਧੜੇ ਦੇ ਸੀਗੇ, ਅਕਾਲੀ ਦਲ ਦੇ ਵਿੱਚ ਸ਼ਾਮਲ ਸੀਗੇ, ਉਹਨਾਂ ਵੱਲੋਂ ਪਹਿਲਾਂ ਹੀ ਮਾਫੀ ਜਾਚਨਾ ਦਿੱਤੀ ਗਈ ਆ। ਪਰ ਜਿਸ ਤਰੀਕੇ ਨਾਲ ਲੰਮੀ ਜਿਹੜੀ ਵੱਡੀ ਮੇਨ ਗੱਲ ਚੱਲ ਰਹੀ ਸੀ ਸੁਖਬੀਰ ਸਿੰਘ ਬਾਦਲ ਦੀ, ਕਿ ਸੁਖਬੀਰ ਸਿੰਘ ਬਾਦਲ ਕਦ ਜਿਹੜਾ ਆਪਣਾ ਅਸਤੀਫਾ ਦਿੰਦੇ ਨੇ ਤੇ ਨਵੀਂ ਜਿਹੜੀ ਅਕਾਲੀ ਦਲ ਦੀ ਹੋਂਦ ਫਿਰ ਦੁਬਾਰਾ ਤੋਂ ਅਪ ਹੁੰਦੀ ਆ, ਕਿਉਂਕਿ ਨਵਾਂ ਇੱਕ ਪ੍ਰਧਾਨ ਮਿਲਦਾ ਆ, ਨਵੀਂ ਜਿਹੜੀ ਸ਼ਖਸੀਅਤ ਸਾਹਮਣੇ ਆਉਂਦੀ ਜੋ ਕਿ ਅਕਾਲੀ ਦਲ ਨੂੰ ਸਾਂਭ ਸਕੇ। ਕਿਉਂਕਿ ਜਿਸ ਤਰੀਕੇ ਨਾਲ ਅਕਾਲੀ ਦਲ ਦੀ, ਜਿਸ ਤਰੀਕੇ ਨਾਲ ਤੁਸੀਂ ਪਹਿਲਾਂ ਵੀ ਗੱਲ ਕੀਤੀ ਕਿ 2007 ਤੋਂ ਲੈ ਕੇ 17 ਤੱਕ ਵੱਡਾ ਕਾਰਜਕਾਲ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ, ਵੱਡੀ ਸਰਕਾਰ ਰਹੀ ਆ, ਵੱਡੇ ਪੱਧਰ ਤੇ ਜਿਹੜੇ ਕਾਰਜਕਾਲ ਕੀਤੇ ਨੇ, ਪਰ ਉਹਦੇ ਵਿੱਚ ਹੀ ਜਿਹੜੀਆਂ ਬੇਅਦਬੀਆਂ ਹੋਈਆਂ ਨੇ, ਵੱਡੇ ਪੱਧਰ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਣੀ, ਸਿੱਖ ਧਰਮ ਨੂੰ ਬੜੀ ਵੱਡੀ ਜਿਹੜੀ ਠੇਸ ਲੱਗੀ ਸੀ। ਸਿੱਖ ਧਰਮ ਨਹੀਂ ਬਿਲਕੁਲ ਪੂਰੇ ਨਾਨਕ ਨਾਮ ਲੇਵਾ ਸੰਗਤ ਸਾਹਿਬ ਦੀ ਬੇਅਦਬੀ ਹੋਈ ਸੀ। ਤਾਂ ਉਸ ਤੋਂ ਬਾਅਦ ਜੇ ਇਨਸਾਫ ਦੀ ਗੱਲ ਕੀਤੀ ਗਈ ਸੀ, ਇਨਸਾਫ ਵਾਸਤੇ ਬਰਗਾੜੀ ਮੋਰਚਾ ਲਗਾਇਆ ਗਿਆ ਸੀ, ਪਰ ਬਰਗਾੜੀ ਮੋਰਚੇ ਦੇ ਵਿੱਚ ਵੀ ਗੋਲੀਆਂ ਚੱਲ ਜਾਣੀਆਂ, ਕਿਉਂਕਿ ਉਦੋਂ ਵੀ ਅਕਾਲੀ ਦਲ ਦਾ ਹੀ ਜਿਹੜੀ ਸਰਕਾਰ ਸੀਗੀ। ਪਰ ਅੱਜ ਵੀ ਜਿਹੜੀ ਆ ਕਿਤੇ ਨਾ ਕਿਤੇ ਉਸ ਚੀਜ਼ ਦੀ ਹੀ ਗੱਲ ਚੱਲ ਰਹੀ ਆ। ਜੇ ਬਾਗੀ ਧੜੇ ਵੱਲੋਂ ਵੀ ਇਹ ਗੱਲ ਕੀਤੀ ਜਾ ਰਹੀ ਕਿ ਇਨਸਾਫ ਤੇ, ਪਰ ਹੁਣ ਵੀ ਜਿਹੜੀ ਗੱਲ ਹੈ ਕਿ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਫੈਸਲਾ ਰੱਖਿਆ ਗਿਆ ਕਿ 15 ਦਿਨ ਦਾ ਫਿਰ ਟਾਈਮ ਦਿੱਤਾ ਗਿਆ ਵਾ ਕਿ ਇਸ ਨੂੰ ਤਨਖਾਹੀਆ, ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਲਾ ਦਿੱਤਾ ਗਿਆ ਕਿ ਸਿੰਪਲ ਤੇ ਸਾਦੇ ਤੌਰ ਤੇ ਇੱਕ ਆਮ ਇਨਸਾਨ ਤੌਰ ਤੇ ਆਣ ਕੇ ਪੇਸ਼ ਹੋਣ ਅਕਾਲ ਤਖਤ ਸਾਹਿਬ ਤੇ ਆਣ ਕੇ ਮਾਫੀ ਮੰਗਣ। ਪਰ ਇਹ ਕਿਤੇ ਨਾ ਕਿਤੇ ਅੱਜ ਵੀ ਫੇਰ ਉਹੀ ਗੱਲ ਫੇਰ ਆ ਜਾਂਦੀ ਕਿ ਲੋਕਾਂ ਦੇ ਵਿੱਚ ਇਹ ਗੱਲ ਹੈਗੀ ਆ ਪੱਕੀ ਕਿ ਇਹ ਚੀਜ਼ਾਂ ਕਿਤੇ ਨਾ ਕਿਤੇ ਹੱਲੇ ਵੀ ਸਪਸ਼ਟ ਨਹੀਂ ਹੋਈਆਂ ਕਿ ਆਉਣ ਵਾਲਾ ਫੈਸਲਾ ਕੀ ਹੋਏਗਾ ਅਤੇ ਸੁਖਬੀਰ ਸਿੰਘ ਬਾਦਲ ਆਪਣਾ ਅਸਤੀਫਾ ਦਿੰਦੇ ਨੇ ਕਿ ਨਹੀਂ ਦਿੰਦੇ। ਜੀ ਪਰਮ।
ਜੀ ਬਿਲਕੁਲ, ਅੱਜ ਵੀ ਜਿਹੜਾ ਕਿ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਸਸਪੈਂਸ ਬਣਿਆ ਹੋਇਆ ਸੀ ਕਿ ਕੁਝ ਹੀ ਦੇਰ ਦੇ ਵਿੱਚ ਇਕੱਤਰਤਾ ਵਿੱਚੋਂ ਫੈਸਲਾ ਆਵੇਗਾ ਪੰਜ ਸਿੰਘ ਸਾਹਿਬਾਨਾਂ ਵੱਲੋਂ ਕਿ ਕੀ ਫੈਸਲਾ ਸੁਣਾਇਆ ਜਾਂਦਾ ਹੈ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਜਾਂ ਫਿਰ ਖਿਲਾਫ, ਪਰ 15 ਦਿਨਾਂ ਦਾ ਹੋਰ ਸਮਾਂ ਦੇ ਦਿੱਤਾ ਗਿਆ। ਤਾਂ ਕੀ ਲੱਗਦਾ ਹੈ ਕਿ ਪ੍ਰਧਾਨਗੀ ਛੱਡ ਦੇਣਗੇ ਸੁਖਬੀਰ ਸਿੰਘ ਬਾਦਲ, ਨਿਮਾਣੇ ਸਿੱਖ ਦੀ ਤਰ੍ਹਾਂ ਪੇਸ਼ ਹੋਣਗੇ? ਜੀ।